ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਆਂਗੀ, ਬੁਕਰਮ ਆਪਾਂ ਨੇ ਕਿਵੇਂ ਜੜਨੀ ਹੈਗੀ ਕੱਪੜੇ ਦੇ ਉੱਪਰ, ਠੀਕ ਹੈ ਜੀ। ਤੇ ਆਪਾਂ ਨੇ ਜਿਹੜੀ ਬੁਕਰਮ ਨੂੰ ਆਪਾਂ ਨੇ ਕੱਪੜੇ ਦੇ ਉੱਪਰ ਅਟੈਚ ਕਰ ਲੈਣਾ ਜਦੋਂ, ਫਿਰ ਉਸ ਤੋਂ ਬਾਅਦ ਆਪਾਂ ਨੇ ਸਲਵਾਰ ਦੇ ਉੱਪਰ ਇਹਨੂੰ ਕਿਵੇਂ ਅਟੈਚ ਕਰਨਾ ਤੇ ਆਪਾਂ ਨੇ ਡਿਜ਼ਾਈਨ ਆ ਜਿਹੜਾ ਉਹ ਕਿਵੇਂ ਪਾਉਣਾ, ਸਕਰੋਲ ਨੇ ਕਿਵੇਂ ਭਰਨੀਆਂ ਨੇ, ਠੀਕ ਹੈ ਜੀ। ਅੱਜ ਤੁਹਾਡੇ ਲਈ ਵੀਡੀਓ ਬਣਾਵਾਂਗੇ ਇਹ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੁਕਰਮ ਨੂੰ ਆਪਾਂ ਨੇ ਕੱਪੜੇ ਦੇ ਉੱਪਰ ਰੱਖ ਲੈਣਾ ਤੇ ਸਾਰੀ ਬੁਕਰਮ ਆਪਾਂ ਨੇ ਢੱਕ ਲੈਣੀ ਹੈਗੀ, ਹਨਾ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਇਹਨੂੰ ਕੱਪੜੇ ਦੇ ਉੱਪਰ ਜੜ ਲੈਣਾ ਚੰਗੀ ਤਰ੍ਹਾਂ। ਫੋਮ ਵਾਲੀ ਇਹ ਬੁਕਰਮ ਹੈਗੀ ਆਪਣੇ ਕੋਲ। ਦੋਨੇ ਸਾਈਡ ਦੀਆਂ ਮੂਹਰੀਆਂ ਆਪਾਂ ਨੇ ਕੱਪੜੇ ਦੇ ਉੱਤੇ ਜੜ ਦਿੱਤੀਆਂ ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਨਾ ਅੱਧਾ ਇੰਚ ਛੱਡ ਕੇ ਕੱਪੜਾ ਕੱਟ ਕਰ ਲੈਣਾਗਾ ਤੇ ਜਿਹੜਾ ਆਪਾਂ ਨੇ ਨੀਚੇ ਸਿਲਾਈ ਲਗਾਉਣੀ ਹੈ, ਜਦੋਂ ਆਪਾਂ ਨੇ ਜਿਹੜੀ ਇਹ ਬੁਕਰਮ ਆਗੀ ਆਪਾਂ ਨੇ ਨਾ ਸਲਵਾਰ ਦੇ ਨਾਲ ਅਟੈਚ ਕਰਨੀ ਆ, ਓਨੀ ਆਪਾਂ ਨੇ ਜਗ੍ਹਾ ਕੱਟ ਕਰਕੇ ਕੱਪੜੇ ਦੀ ਫਿਰ ਆਪਾਂ ਨੇ ਵਾਧੂ ਦਾ ਕੱਪੜਾ ਨਾਲੋਂ ਲਾਹ ਦੇਣਾਗਾ। ਜਦੋਂ ਆਪਾਂ ਨੇ ਬੁਕਰਮ ਨੂੰ ਸਲਵਾਰ ਦੇ ਨਾਲ ਅਟੈਚ ਕਰਨਾ ਤਾਂ ਸਲਵਾਰ ਦੀ ਉੱਪਰਲੀ ਸਾਈਡ ਆ ਜਿਹੜੀ ਸਿੱਧੀ ਹੋਣੀ ਚਾਹੀਦੀ ਹੈਗੀ ਤੇ ਜਿਹੜੀ ਆਪਾਂ ਨੇ ਸਿਲਾਈ ਲਗਾਉਣੀ ਹੈ ਬੁਕਰਮ ਦੇ ਉੱਪਰ ਨਹੀਂ ਲਗਾਉਣੀ, ਕੱਪੜੇ ਦੇ ਉੱਪਰ ਲਗਾਉਣੀ ਆ। ਨਾਲ ਨਾਲ ਸਿਲਾਈ ਲਗਾਉਣੀ ਆ ਆਪਾਂ ਨੇ। ਇੱਕ ਸਿਲਾਈ ਆਪਾਂ ਨੇ ਦਾਬ ਦੀ ਸਿਲਾਈ ਲਗਾ ਦੇਣੀ ਹੈ। ਜਿਹੜੀ ਆਪਾਂ ਨੇ ਉਦੋਂ ਸਿਲਾਈ ਲਗਾਈ ਸੀ ਨਾ, ਜਿਹੜਾ ਉਹ ਕੱਪੜਾ ਉਹ ਆਪਾਂ ਨੇ ਬੁਕਰਮ ਦੇ ਨੀਚੇ ਵਾਲੀ ਸਾਈਡ, ਇੱਧਰਲੀ ਸਾਈਡ ਸੱਜੇ ਹੱਥ ਕਰ ਲੈਣਾ, ਠੀਕ ਹੈ ਜੀ। ਤੇ ਉਹਨੂੰ ਆਪਾਂ ਨੇ ਦਾਬ ਦੀ ਸਿਲਾਈ ਲਗਾ ਦੇਣੀ ਹੈ ਤੇ ਇਹਦੇ ਨਾਲ ਬਹੁਤ ਹੀ ਸਫਾਈ ਨਾਲ ਸਿਲਾਈ ਲੱਗ ਜਾਂਦੀ ਹੈ ਜਦੋਂ ਆਪਾਂ ਸਿੱਧਾ ਕਰਕੇ ਇਹਨੂੰ ਫੇਰ ਸਿਲਾਈ ਲਗਾਵਾਂਗੇ ਕੰਢੇ ਤੇ। ਇਹਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ ਕੰਢੇ ਕੰਢੇ ਦੇ ਉੱਤੇ। ਹੁਣ ਆਪਾਂ ਬੁਕਰਮ ਦੇ ਕੰਢੇ ਕੰਢੇ ਤੇ ਸਿਲਾਈ ਲਗਾਵਾਂਗੇ। ਜਿਹੜੀ ਪੱਟਾਂ ਦੀ ਸਿਲਾਈ ਲੱਗੀ ਹੋਈ ਆ ਉਹਨੂੰ ਆਪਾਂ ਨੇ ਸਹੀ ਸਿੱਧੀ ਕਰ ਲੈਣਾ। ਕੱਪੜੇ ਨੂੰ ਖਿੱਚ ਕੇ ਆਪਾਂ ਨੇ ਪੂਰਾ ਉੱਪਰ ਜੜ ਲੈਣਾ, ਕੋਈ ਵਲ ਨਹੀਂ ਪੈਣ ਦੇਣਾ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਕ ਸਿਲਾਈ ਆਪਾਂ ਪੈਰ ਪੈਰ ਦੀ ਲਗਾ ਦਾਂਗੇ ਸਕਰੋਲ ਦੇ ਲਈ। ਇੱਕ ਸਿਲਾਈ ਆਪਾਂ ਇੱਧਰਲੀ ਸਾਈਡ ਲਗਾ ਦੇਣੀ ਹੈ ਪੈਰ ਪੈਰ ਦੀ। ਸਕਰੋਲ ਭਰ ਦਾਂਗੇ। ਜਦੋਂ ਆਪਾਂ ਸਕਰੋਲ ਭਰਨੀ ਹੈਗੀ ਤਾਂ ਆਪਾਂ ਨੇ ਹੱਥ ਨੂੰ ਉਸੇ ਤਰ੍ਹਾਂ ਹੀ ਤੇਜ਼ ਰੱਖਣਾ ਜੇ ਮਸ਼ੀਨ ਤੇਜ਼ ਆ। ਜੇ ਆਪਣੇ ਕੋਲ ਮਸ਼ੀਨ ਆਪਾਂ ਨੇ ਹੌਲੀ ਰੱਖੀ ਹੋਈ ਆ, ਤੇਜ਼ ਨਹੀਂ ਹੈਗੀ, ਤਾਂ ਆਪਾਂ ਨੇ ਹੱਥ ਨੂੰ ਵੀ ਉਸੇ ਤਰ੍ਹਾਂ ਹੀ ਹੌਲਾ ਰੱਖਣਾ ਗਾ। ਦੇਖ ਸਕਦੇ ਹੋ ਸਕਰੋਲ ਆਪਾਂ ਨੇ ਭਰ ਦਿੱਤੀ ਹੈ। ਇੱਧਰਲੀ ਸਾਈਡ ਵੀ ਆਪਾਂ ਨੇ ਸਕਰੋਲ ਭਰ ਦੇਣੇ ਆ।
ਹੁਣ ਆਪਾਂ ਡਿਜ਼ਾਈਨ ਪਾਵਾਂਗੇ ਗੋਲ, ਇਸ ਤਰ੍ਹਾਂ ਆਪਾਂ ਨੇ ਸ਼ੇਪ ਦੇ ਦੇਣੀ ਆ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਦੇ ਦੇਣੀ ਆ। ਇਸ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਇੱਕ ਵਾਰ ਫੇਰ ਇਸੇ ਤਰ੍ਹਾਂ ਹੀ ਗੁਲਾਈ ਦੇ ਦੇਣੀ ਆ। ਜਿੱਥੇ ਆਪਾਂ ਨੇ ਗੁਲਾਈ ਨਹੀਂ ਦਿੱਤੀ ਹੋਈ ਨਾ, ਉਸ ਸਾਈਡ ਤੇ ਆਪਾਂ ਨੇ ਦੋਨੇ ਸਾਈਡ ਗੁਲਾਈ ਦੇਣੀ ਹੈ। ਪਹਿਲਾਂ ਇੱਕ ਸਾਈਡ ਤੋਂ ਦੇਣੀ ਆ, ਫਿਰ ਦੂਸਰੀ ਸਾਈਡ ਤੋਂ ਦੇਣੀ ਆ। ਇੱਕ ਸਾਈਡ ਤੋਂ ਰਹਿ ਗਈ, ਹੁਣ ਆਪਾਂ ਉਧਰਲੀ ਸਾਈਡ ਤੋਂ ਵੀ ਦੇ ਦਿੰਨੇ ਆ। ਹਾਂਜੀ, ਦੇਖ ਸਕਦੇ ਹੋ ਤੁਸੀਂ, ਡਿਜ਼ਾਈਨ ਆਪਾਂ ਨੇ ਪਾ ਦਿੱਤਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।